ਆਹ ਤਸਵੀਰ ਤਸਵੀਰਾਂ ਸਾਥੀਓ ਦੇਖ ਲਓ, ਅਹ ਜਿਹੜਾ ਗ੍ਰਿਫਤਾਰੀ ਦੇਖ ਲਓ, ਖਿੱਚਾ ਧੂਹ ਦੇ ਨਾਲ ਗ੍ਰਿਫਤਾਰੀ ਹੋ ਰਹੀ ਆ। ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਆਗੂਆਂ ਨੂੰ, ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜਾਂਦੇ ਨੇ। ਸਾਨੂੰ ਜ਼ਮੀਨਾਂ ਨਹੀਂ ਚਾਹੀਦੀਆਂ ਹੈ, ਸਾਨੂੰ ਹਿੱਸੇ ਨਹੀਂ ਚਾਹੀਦੇ। ਅਸੀਂ ਕ- ਵੱਟਾਂ ਤੇ ਜਾਂਦੇ ਜੱਟਾਂ ਦੇ, ਸਾਨੂੰ ਕੀ ਕੀ ਕੁਛ ਬੋਲਦੇ ਨੇ। ਸਾਗ ਤੋੜ ਲੈਂਦੇ, ਉਹ ਵੀ ਖੋਹ ਲੈਂਦੇ ਨੇ।
ਮਤਲਬ ਬਰਾਬਰ ਦੇ ਹੱਕ ਲੈਣੇ ਆ।
ਹੱਕ ਹੈ ਬਰਾਬਰ ਸਾਡਾ ਜ਼ਿਮੀਂਦਾਰਾਂ ਦੇ ਬਰਾਬਰ ਹੈ ਨਾ, ਜਮੀ ਨਹੀਂ ਲੱਗਦਾ,
ਡਰਦੀ ਡਰਦੀਆਂ ਨਹੀਂ ਤੁਸੀਂ? ਡਰਦੀਆਂ, ਡਰ ਨਹੀਂ ਲੱਗਦਾ? ਹੈਂ?
ਮਾਤਾ ਲੱਗਦਾ ਵੀ
ਜਮੀ ਨਹੀਂ ਲੱਗਦਾ ਡਰ। ਮਾਰ ਦੇਣ ਜਿੱਥੇ ਲਿਜਾ ਕੇ ਮਾਰਨਾ ਸੀ, ਮਰਨ ਨੂੰ ਤਿਆਰ ਹੈ, ਮਾਰ ਦੇਣ। ਇਹ ਸਾਡੇ ਉਹ ਮੁਲਾਜ਼ਮ ਵੀ ਸਾਡੇ, ਇਹ ਕੀ ਮਾਰਨਗੇ?
ਸਾਥੀਓ, ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਜਿਹੜਾ ਹੈਗਾ ਆਗੂ ਗ੍ਰਿਫਤਾਰ ਕੀਤੇ ਗਏ ਆ।
ਹੈਂ, ਅਸੀਂ ਸਾਡੇ ਭੁੱਖੇ ਤੇ ਹੈ ਜਵਾਕ ਫਿਰਦੇ ਨੇ, ਹੈਂ, ਭੁੱਖੇ ਤੇ ਹੈ ਨਹੀਂ ਫਿਰਦੇ ਜਵਾਕ ਸਾਡੇ, ਹੈਂ। ਉਹੀ ਤਾਂ ਗੱਲ ਹੈ, ਸਾਨੂੰ ਨੀ ਸਾਨੂੰ ਹੱਕ ਬਰਾਬਰ ਚਾਹੀਦਾ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਾਡਾ ਸਾਨੂੰ ਫੇਰ ਪਤਾ ਲੱਗੂ ਵੀ ਅਸੀਂ ਜੱਗ ਤੇ ਜਿਉਂਦੇ ਆ। ਅਸੀਂ ਅੱਜ ਮਰਿਆ ਬਰਾਬਰ ਆ, ਸਾਡੀ ਮਾਂ ਹੈ ਨਹੀਂ। ਜਦੋਂ ਸਾਡੇ ਕੋਲ ਕੋਈ ਹਿੱਸਾ ਨਹੀਂ, ਸਾਡੀ ਮਾਂ ਵੀ ਨਹੀਂ ਹੈਗੀ। ਸਾਡੀ ਉਹਦੇ ਮਾਂ ਸਾਡੇ ਹੱਥ ਚ ਆਊ ਜਿੱਦੇ ਸਾਨੂੰ ਹੱਕ ਮਿਲੂ, ਉਹਦੇ ਪਤਾ ਲੱਗੂ ਵੀ ਸਾਡੀ ਮਾਂ ਕਿਹੜੀ ਆ।
ਇਹ ਕਬਜ਼ਾ ਇਹ ਤਾਂ ਇਹ ਤਾਂ ਲੈ ਚੱਲੇ ਆ, ਕਿਵੇਂ ਕਬਜ਼ਾ ਲੈਣ ਦੇਣਗੇ?
ਉਹਦੇ ਪਤਾ ਲੱਗੂ ਵੀ ਸਾਡੀ ਮਾਂ ਕਿਹੜੀ ਆ।
ਜੇਲ੍ਹਾਂ 'ਚ ਲੈ ਚੱਲੇ ਆ।
ਲੈ ਲੈ ਜਾਣ ਦੇ, ਸ਼ੁਕਰ ਲੈ ਜਾਣ ਜੇਲਾਂ 'ਚ, ਲੈ ਜਾਣ ਜੇਲਾਂ 'ਚ ਰੋਟੀਆਂ ਖਾ ਲਾਂਗੇ।
ਸਰਕਾਰ ਮੁਰਦਾਬਾਦ!
ਲੈ ਜਾਣ ਦੇ, ਲੈ ਜਾਣ ਦੇ, ਹਾਂ, ਲੈ ਜਾਣ ਜੇਲਾਂ 'ਚ ਜਾਓ।
ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ!
ਮੁਰਦਾ
ਹਾਂ, ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਦੇਖ ਲਓ, ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਜਿਹੜੇ ਅ, ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੀਆਂ ਔਰਤਾਂ ਦੇ ਵ- ਜਿਹੜੀਆਂ ਹੈਗੀਆਂ ਔਰਤਾਂ ਨੂੰ ਅਰੈਸਟ ਕੀਤਾ ਗਿਆ। ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਗ੍ਰਿਫਤਾਰੀਆਂ ਪਾਈਆਂ ਗਈਆਂ ਉਹਨਾਂ ਦੀਆਂ। ਅਸੀਂ ਪਹੁੰਚੇ ਹਾਂ ਸਾਹਿਬਜ਼ਾਦਾ ਚੌਂਕ ਸੰਗਰੂਰ ਕੰਮੋ ਮਾਜਰਾ, ਜਿੱਥੇ ਰਾਜੇ ਦੀ ਜ਼ਮੀਨ ਸੀ ਨੌ ਸੌ ਸਤਾਈ ਏਕੜ ਦੇ ਵਿੱਚ ਜਿਹੜਾ ਚਿਰਾਗ ਜਿਹੜਾ ਜਗਾਉਣ ਦਾ ਅੱਜ ਦਾਅਵੇਦਾਰੀ ਕੀਤੀ ਗਈ ਸੀ ਮਜ਼ਦੂਰਾਂ ਦੇ ਵੱਲੋਂ। ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਹੈ, ਸੱਤ ਅੱਠ ਸੌ ਆਗੂ ਦੇ ਅ, ਕਰੀਬ ਤਕਰੀਬ ਜਿਹੜਾ ਹੈਗਾ ਗ੍ਰਿਫਤਾਰੀਆਂ ਹੋ ਚੁੱਕੀਆਂ, ਗ੍ਰਿਫਤਾਰੀਆਂ ਪਾਈਆਂ ਜਾ ਚੁੱਕੀਆਂ। ਆਹ ਦੇਖ ਸਕਦੇ ਹੋ ਸਾਹਮਣੇ ਤੁਸੀਂ ਆਟੋ, ਟੈਂਪੂ, ਜੋ ਵੀ ਜਿੰਨੇ ਵੀ ਮਜ਼ਦੂਰ ਜਥੇਬੰਦੀਆਂ ਦੇ ਲੋਕ ਪਹੁੰਚੇ ਸੀ, ਸਾਰਿਆਂ ਨੂੰ ਅਰੈਸਟ ਕਰ ਲਿਆ ਗਿਆ।
ਹੱਕ ਜਿਹੜਾ ਉਹ ਸਮਝਣ ਲੱਗ ਗਏ ਨੇ। ਰਾਜੇ ਦੀ ਜ਼ਮੀਨ ਤੇ ਵੱਖ-ਵੱਖ ਪਰਿਵਾਰਾਂ ਦਾ ਕਬਜ਼ਾ, ਚਾਹੇ ਉਹ ਮਜੀਠੀਆ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਜੀਂਦ ਦੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਸੀ ਮਜ਼ਦੂਰਾਂ ਦੇ ਵੱਲੋਂ।
ਉਹ ਵੀ ਲਹਾ ਲੈਂਦੇ ਨੇ, ਉਹ ਵੀ ਸਾਥੋਂ ਖੋਹ ਲੈਂਦੇ ਨੇ, ਸਾਡੇ ਸਗ ਮੁੱਲ ਪੱਟੋ। ਉਹ ਵੀ ਸਾਨੂੰ ਨੰਗੇ ਹੋ ਕੇ ਖੜ ਜਾਂਦੇ ਜੱਟ ਮੂਹਰੇ। ਅਸੀਂ ਆਏ, ਸਰ, ਸਾਨੂੰ ਇਹ ਦੱਸ ਦਿਓ।
ਹਾਂਜੀ।
ਮਤਲਬ ਤੁਸੀਂ ਆਪਦੇ ਹੱਕ ਲੈਣਾ।
ਹਾਂ, ਅਸੀਂ ਹੱਕ ਲੈਣਾ ਹੈ। ਸਾਨੂੰ ਇਹ ਦੱਸ ਦਿਓ, ਜ਼ਮੀਨ ਕਿਹਦੀ ਮਾਂ?
ਲੜਦੇ ਲੋਕ ਜਿੰਦਾਬਾਦ।
ਜ਼ਮੀਨ ਕਿਹਦੀ ਮਾਂ? ਸਾਡੀ ਵੀ ਨਾਲ ਹੀ ਆ। ਜ਼ਮੀਨ ਕਿਹਨੇ ਜੰਮੀ ਆ, ਅਸੀਂ ਉੱਥੇ ਵਗ ਜਾਂਗੇ,
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ।
ਉੱਥੇ ਵਗ ਜਾਂਗੇ।
ਮਜ਼ਦੂਰ ਏਕਤਾ ਜਿੰਦਾਬਾਦ।
ਜਿਹਨੇ ਜ਼ਮੀਨ ਜੰਮੀ ਆ, ਅਸੀਂ ਉੱਥੇ ਜਾਵਾਂਗੇ। ਆਖਰ ਜਿਹੜੇ ਰਾਹ ਤੇ ਜਿਹੜੇ ਰਾਹ ਤੇ ਜੱਟ ਆਏ ਨੇ, ਜ਼ਿਮੀਦਾਰ ਆਏ ਨੇ, ਜ਼ਮੀਨਾਂ ਮਿਲ ਗਈਆਂ ਨੇ, ਉਸ ਰਾਹ ਅਸੀਂ ਆਏ, ਉਹਨਾਂ ਦੀ ਕਿਹੜਾ ਹੋਰ
ਅਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਵਾਵਾਂਗੇ।
ਸਾਡੀ ਵੀ ਮਾਂ, ਅਸੀਂ ਜ਼ਮੀਨ ਮੰਗ
ਲੈਂਡ ਸੀਲਿੰਗ ਐਕਟ ਲਾਗੂ ਕਰਵਾਵਾਂਗੇ, ਜਿਹਦੇ ਵਿੱਚ ਹਰ ਬੇਜ਼ਮਾਨੇ ਕਿਸੇ ਜ਼ਮੀਨੇ ਕਿਸਾਨ ਤੇ ਮਜ਼ਦੂਰ ਨੂੰ ਜ਼ਮੀਨ ਬਰਾਬਰ ਵੰਡੀ ਜਾਊਗੀ।
ਜਾ ਰਿਹਾ ਸਾਡੇ ਨਾਲ ਮਜ਼ਦੂਰ ਔਰਤਾਂ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਸਾਡੇ ਤੇ ਧੱਕਾ ਹੀ, ਸਾਡੇ ਤੇ ਗ- ਗੁੰਡਾਗਰਦੀ ਹੈ ਇਹ ਸਰਕਾਰ ਦੀ। ਅਸੀਂ ਹਰ ਹਾਲਤ 'ਚ ਜਾਣ ਦੀ ਕੋਸ਼ਿਸ਼ ਕਰਾਂਗੇ ਜੀ।
ਕੀ ਕਰਨਾ ਚਾਹੁੰਦੇ ਹੋ ਜ਼ਮੀਨ ਦੇ ਵਿੱਚ ਜਾ ਕੇ?
ਡਰਦੇ ਡਰਦੇ ਨਹੀਂ ਫਿਰ ਪੁਲਿਸ
ਕੀ ਤੁਹਾਡਾ
ਜ਼ਮੀਨ
ਦਾ?
ਪ੍ਰੋਗਰਾਮ ਕੀ ਹੈ?
ਦੇ ਵਿੱਚ ਅਸੀਂ ਜਾ ਕੇ ਕਬਜ਼ਾ ਕਰਾਂਗੇ ਜੀ।
ਅੱਛਾ,
ਤੁਹਾਡੇ ਹੋਰ ਆਗੂ ਵੀ ਗ੍ਰਿਫਤਾਰ ਕੀਤੇ ਗਏ ਆ।
ਹਾਂਜੀ,
ਤੁਹਾਡੇ ਕਿੰਨੇ ਆਗੂ ਹੋਰ ਕਾਰਕੁਨ ਗ੍ਰਿਫਤਾਰ ਨੇ? ਤੁਹਾਡੇ ਕਿੰਨੇ ਸਾਥੀ ਗ੍ਰਿਫਤਾਰ ਨੇ?
ਘੱਟੋ ਘੱਟ ਸੌ ਡੇਢ ਸੌ ਸਾਡੇ ਪਿੰਡਾਂ ਵਿੱਚੋਂ ਅਮ, ਸਾਡੇ ਕਾਰਕੁਨ ਗ੍ਰਿਫਤਾਰ ਕਰ ਲਏ ਗਏ ਨੇ।
ਆ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਹੇੜੀ ਕੇ, ਜਸਵੀਰ ਕੌਰ ਹੇੜੀ ਕੇ ਮੈਂ।
ਠੀਕ ਹੈ ਜੀ। ਤੇ ਤੁਹਾਡੇ ਆਗੂਆਂ ਨਾਲ ਸੰਪਰਕ ਹੋ ਰਿਹਾ ਕੋਈ ਤੁਹਾਨੂੰ ਕੀ ਇੱਦਾਂ ਦੀ?
ਨਹੀਂ, ਸਾਡੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਹਜੇ।
ਅੱਛਾ, ਇੰਨੀ ਪੁਲਿਸ ਦੀ ਨਫਰੀ ਹੈ, ਨੌ ਸੌ ਸਤਾਈ ਏਕੜ ਦੀ ਤੁਸੀਂ ਗੱਲ ਕਰ ਰਹੇ ਹੋ, ਕਿਵੇਂ ਅੱਗੇ ਵਧੋਗੇ ਫਿਰ?
ਕੋਈ ਗੱਲ ਨਹੀਂ, ਇਹ ਸਾਡੀਆਂ ਜਾਨਾਂ ਜਾਂਦੀਆਂ ਨੇ, ਅਸੀਂ ਜਾਨਾਂ ਦੇ ਕੇ ਵੀ ਅੱਗੇ ਆਵਾਂਗੇ।
ਮਾਤਾ ਜੀ, ਕਿਉਂ ਲੋੜ ਹੈ ਤੁਹਾਨੂੰ ਇਸ ਜ਼ਮੀਨ ਤੇ ਕਬਜ਼ੇ ਕਰਨ ਦੀ? ਪਰਿਵਾਰ 'ਚ ਕੌਣ ਕੌਣ ਹੈ?
ਸਾਨੂੰ ਤਾਂ ਕੋਈ ਮਜ਼ਦੂਰੀ,
ਕੀ ਕੰਮ ਕਰਕੇ ਗੁਜ਼ਾਰਾ ਕਰਦੇ ਹੋ ਤੁਸੀਂ?
ਅਸੀਂ ਦਿਹਾੜੀ ਕਰਦੇ ਹਾਂ, ਉਹ ਵੀ ਸਾਨੂੰ ਸਹੀ ਨਹੀਂ ਮਿਲਦੀ ਜੀ ਦਿਹਾੜੀ, ਜੋ ਦਿਹਾੜੀ ਹੈਗੀ।
ਹਾਂ ਹਾਂ, ਤਾਂ ਫਿਰ ਪ- ਪੁਲਿਸ ਕਹਿ ਰਹੀ ਕਿ ਤੁਹਾਨੂੰ ਜਾਣ ਨਹੀਂ ਦੇਣਾ, ਫਿਰ ਕਿੱਦਾਂ ਅੱਗੇ ਆਪਦਾ ਪ੍ਰੋਗਰਾਮ ਕੀ ਰਹੂਗਾ ਅੱਗੇ?
ਕੋਈ ਗੱਲ ਨਹੀਂ, ਮੌਕੇ ਬਹੁਤ ਮਿਲਣਗੇ, ਹੁਣ ਨਹੀਂ ਤਾਂ ਫੇਰ ਸਹੀ, ਅਸੀਂ ਕਬਜ਼ਾ ਕਰਾਂਗੇ ਜ਼ਰੂਰ ਹਰ ਹਾਲਤ 'ਚ।
ਕੀ ਕਿਹੜੇ ਪਿੰਡ ਤੋਂ ਕੀ ਕਰਨ ਆਏ ਸੀ ਇੱਥੇ?
ਪਿੰਡ ਦਾ ਹੇੜੀ ਕੇ।
ਕੀ ਕਰਨ ਆਏ ਸੀ ਜੀ ਇੱਥੇ?
ਜ਼ਮੀਨ ਵਾ ਵਾਸਤੇ ਜੀ।
ਫਿਰ ਹੁਣ ਤਾਂ ਤੁਹਾਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ ਹੁਣ ਤਾਂ।
ਗ੍ਰਿਫਤਾਰ ਕਰ ਲਿਆ ਤੁਹਾਨੂੰ ਤਾਂ।
ਕੀ ਕਰੋਗੇ ਹੁਣ?
ਹੈਂ, ਫੇਰ ਆਉਂਗੇ?
ਅਸੀਂ ਆਪੇ ਉਹ ਕਰਾਂਗੇ।
ਹਾਂ
ਹਟਦੇ ਨਹੀਂ।
ਹਾਂ।
ਸੋ ਦੇਖੋ, ਤੁਸੀਂ ਦੇਖ ਸਕਦੇ ਹੋ, ਤੁਸੀਂ ਉਧਰ ਤਸਵੀਰਾਂ ਵੀ ਦਿਖਾਉਂਦੇ ਆ।
ਬਾਪੂ ਜੀ, ਕਿਹੜਾ ਪਿੰਡ ਤੋਂ ਆਏ ਸੀ? ਹੈਂ, ਇਹਦਾ ਅਰੈਸਟ ਕਰਕੇ ਕਿਹੜੇ ਪਿੰਡੋਂ ਆਏ ਸੀ?
ਆਹ ਤਸਵੀਰ ਤਸਵੀਰਾਂ ਸਾਥੀਓ ਦੇਖ ਲਓ, ਆਹ ਜਿਹੜਾ ਗ੍ਰਿਫਤਾਰੀ ਦੇਖ ਲਓ, ਖਿੱਚਾ ਧੂਹ ਦੇ ਨਾਲ ਗ੍ਰਿਫਤਾਰੀ ਹੋ ਰਹੀ ਆ।
ਤੁਸੀਂ
ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਆਗੂਆਂ ਨੂੰ, ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਹਿਬਜ਼ਾਦਾ ਚੌਂਕ ਹੈ, ਕੰਮੋ ਮਾਜਰਾ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਹੈਗੀਆਂ ਸਾਂਝੀਆਂ ਕਰ ਰਹੇ ਹਾਂ। ਕੰਮੋ ਮਾਜਰਾ ਪਿੰਡ, ਸਾਹਿਬਜ਼ਾਦਾ ਚੌਂਕ, ਸਰਕਾਰੀ ਬੱਸ ਦੇ ਵਿੱਚ ਜਿਹੜਾ ਹੈਗਾ ਪ੍ਰਸ਼ਾਸਨ ਦੇ ਵੱਲੋਂ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਤੇ ਔਰਤਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਹੁਣ ਸਾਨੂੰ ਕੀ ਪਤਾ ਜੀ ਵੀ ਮੂਹਰੇ ਧਰਨਾ ਲੱਗਿਆ ਹੋਇਆ ਸੀ, ਇੱਧਰ ਵੀ ਪਤਾ ਨਹੀਂ ਪਤਾ।
ਹੁਣ ਕਹਿੰਦੇ ਤੁਹਾਨੂੰ ਗ੍ਰਿਫਤਾਰ ਕਰਾਂਗੇ, ਗ੍ਰਿਫਤਾਰ
ਅਸੀਂ ਤਾਂ ਭੋਗ ਤੇ ਜਾਂਦੇ
ਦੇਖ ਲਓ ਕੀ ਹੋਈ ਪਈ ਆ।
ਵੀ, ਅਸੀਂ ਤਾਂ ਭੋਗ ਤੇ ਜਾਂਦੇ ਵੀਰ ਜੀ,
ਮੁੰਡਾ ਕੀ ਕਰਦੇ ਹੋ ਤੁਸੀਂ? ਹੋਰ ਜੀ ਭੋਗ ਤੇ ਜਾਣਾ ਜੀ, ਸਾਨੂੰ ਲੰਘਣ ਦੇ।
ਭੋਗ ਤੇ ਜਾਂਦੇ ਵੀਰ ਜੀ ਅਸੀਂ ਤਾਂ।
ਕਿਹੜੇ ਪਿੰਡ ਜਾਣਾ ਜੀ ਤੁਸੀਂ?
ਰਾਚੋਂ
ਘਰਾਚੋਂ ਜਾਣਾ ਜੀ।
ਘਰ ਜਾਣ ਤੋਂ ਰੋਕਿਆ ਜਾ ਰਿਹਾ।
ਪਹਿਲਾਂ ਸਾਨੂੰ ਰੋਕਿਆ ਜਾਂਦਾ, ਕਹਿੰਦੇ ਉੱਧਰ ਦੀ ਜਾਓ, ਹੁਣ ਕਹਿੰਦੇ ਇੱਧਰ ਦੀ ਜਾਓ।
ਰਾਚੋਂ ਜਾਣਾ ਜੀ।
ਅਸੀਂ ਕਿੱਧਰ ਦੀ ਜਾਈਏ? ਮੂਹਰੇ ਸਾਡੇ ਰਹੇ ਨੇ, ਸਾਡੇ ਲਵੇ ਪਿਆ ਗਾ। ਉਹ ਫੋਨ ਤੇ ਫੋਨ ਕਰੀ ਜਾਂਦੇ ਨੇ।
ਹਾਂ,
ਕੀ ਗੱਲ, ਉਦੋਂ ਨੀ ਸਾਡਾ ਉਹ ਹੋ ਜੂ।
ਇਹ ਚੀਜ਼ ਹੋ ਜੂ।
ਹਾਂ।
ਤਾਂ ਅੱਗੇ ਵੀ ਜਿਹੜੀ ਆ ਗ੍ਰਿਫਤਾਰੀ।
ਸਾਥੀਓ, ਇਹ ਤਸਵੀਰਾਂ ਸਾਹਿਬਜ਼ਾਦਾ ਚੌਂਕ ਕੰਮੋ ਮਾਜਰਾ ਪਿੰਡ ਦੀਆਂ, ਸੰਗਰੂਰ ਜ਼ਿਲ੍ਹਾ। ਦਾਅਵੇਦਾਰੀ ਕਰ ਰਹੇ ਸੀ ਜਿਹਨੇ ਨੌ ਸੌ ਸਤਾਈ ਏਕੜ ਜ਼ਮੀਨ ਆ ਜਿਹੜੀ ਜੀਂਦ ਦੇ ਰਾਜੇ ਦੀ ਜ਼ਮੀਨ ਆ, ਨੌ ਸੌ ਸਤਾਈ ਏਕੜ ਜ਼ਮੀਨ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਵੱਲੋਂ ਅੱਜ ਜਿਹੜਾ ਚਿਰਾਗ ਜੋ ਗਾਉਣ ਦੀ ਗੱਲ ਕੀਤੀ ਸੀ, ਸੱਤ ਅੱਠ ਸੌ ਜਿਹੜਾ ਹੈਗਾ ਬੰਦਾ ਜਿਹੜਾ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦਾ, ਉਹ ਸਰਕਾਰ ਨੇ ਪ੍ਰਸ਼ਾਸਨ ਦੇ ਵੱਲੋਂ ਕਬਜ਼ੇ ਦੇ ਵਿੱਚ ਲਿਆ ਗਿਆ ਤੇ ਮਾਤਾ ਬੀਬੀਆਂ ਇਹ ਵੀ ਅਰੈਸਟ ਦੇ ਵਿੱਚ ਪਾ, ਦੂਜਾ ਇਹਨਾਂ ਦੀ ਵੀ ਅਰੈਸਟ ਪਾਈ ਗਈ ਆ। ਆਹ ਤੁਹਾਨੂੰ ਦਿਖਾ ਦਈਏ ਜੀਂਦ ਦੇ ਰਾਜੇ ਦੀ ਜਿਹੜੀ ਜ਼ਮੀਨ ਨੂੰ ਰਸਤਾ ਜਾਂਦਾ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਬੈਰੀਗੇਟ ਕੀਤੇ ਗਏ ਆ, ਪਿੱਛੇ ਤੋਂ ਲੈ ਕੇ ਸੰਗਰੂਰ ਤੱਕ ਬੈਰੀਗੇਟ ਕੀਤੇ ਗਏ ਆ, ਬਠਿੰਡੇ ਜ਼ਿਲ੍ਹੇ ਤੋਂ ਲੈ ਕੇ। ਗੁਰਦੀਪ ਸਿੰਘ ਕੋਟਲੀ ਤੇ ਮਿਲਦੇ ਆ ਤੁਹਾਡੇ ਨਾਲ ਅਗਲੀ ਅਪਡੇਟ ਦੇ ਨਾਲ ਕੀ ਹੋਵੇਗੀ। ਜੁੜੇ ਰਹੋ ਗੁਰਦੀਪ ਸਿੰਘ ਕੋਟਲੀ।